ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਖਾਸ ਰਿਪੋਰਟ ਤੇ, ਜਿੱਥੇ ਖਬਰ ਸਿਰਫ ਸੁਣਾਈ ਨਹੀਂ ਜਾਂਦੀ, ਸਮਝਾਈ ਜਾਂਦੀ ਹੈ। ਅੱਜ ਦੀਆਂ ਤਿੰਨ ਖਬਰਾਂ ਅਲੱਗ-ਅਲੱਗ ਲੱਗਦੀਆਂ ਨੇ, ਪਰ ਅੰਦਰੋਂ ਇੱਕੋ ਗੱਲ ਕਹਿ ਰਹੀਆਂ ਨੇ, ਪੰਜਾਬ 'ਚ ਸਿਸਟਮ ਹਿੱਲ ਰਿਹਾ ਹੈ, ਕਿੱਥੇ ਸਿਆਸਤ ਪਲਟ ਰਹੀ ਹੈ, ਕਿੱਥੇ ਸਿਹਤ ਦਾ ਵਾਅਦਾ ਹੋ ਰਿਹਾ ਹੈ ਤੇ ਕਿੱਥੇ ਅਫਸਰ ਸਸਪੈਂਡ ਹੋ ਰਹੇ ਨੇ। ਦੇਖੋ ਜੀ, ਪੰਜਾਬ ਦੀ ਰਾਜਨੀਤੀ 'ਚ ਇੱਕ ਅਜੀਬ ਗੱਲ ਹੋ ਰਹੀ ਹੈ। ਜਿਹੜੀ ਬੀਜੇਪੀ ਕੱਲ ਤੱਕ ਪੰਜਾਬ 'ਚ ਹਾਸ਼ੀਏ ਤੇ ਸੀ, ਅੱਜ ਉਹ ਪਾਰਟੀ ਹਰ ਗੱਲਬਾਤ 'ਚ ਸ਼ਾਮਲ ਹੈ। ਸਵਾਲ ਇਹ ਨਹੀਂ ਕਿ ਬੀਜੇਪੀ ਨੇ ਕੀ ਕੀਤਾ ਹੈ, ਸਵਾਲ ਇਹ ਹੈ ਕਿ ਹੋਰ ਪਾਰਟੀਆਂ ਨੇ ਕੀ ਨਹੀਂ ਕੀਤਾ। ਕਾਂਗਰਸ ਅੰਦਰੋਂ ਲੜ ਰਹੀ ਹੈ, ਆਪ ਸੱਤਾ 'ਚ ਆ ਕੇ ਵੀ ਉਹ ਭਰੋਸਾ ਨਹੀਂ ਬਣਾ ਸਕਦੀ ਹੈ ਜੋ ਲੋਕਾਂ ਨੂੰ ਚਾਹੀਦਾ ਸੀ। ਅਤੇ ਜਿੱਥੇ ਦੋ ਲੜਦੇ ਨੇ ਜੀ, ਉੱਥੇ ਤੀਜਾ ਚੁੱਪਚਾਪ ਜਗ੍ਹਾ ਬਣਾ ਲੈਂਦਾ ਹੈ। ਬੀਜੇਪੀ ਚੋਣ ਨਹੀਂ ਲੜ ਰਹੀ, ਬੀਜੇਪੀ ਚਿਹਰੇ ਜੋੜ ਰਹੀ ਹੈ। ਨਾਰਾਜ਼ ਨੇਤਾ, ਟਿਕਟਾਂ ਤੋਂ ਵਾਂਝੇ ਲੋਕ, ਪੁਰਾਣੇ ਸਿਆਸੀ ਖਿਡਾਰੀ, ਇਹ ਸਭ ਕਿਸੇ ਨਾ ਕਿਸੇ ਰਾਹ ਬੀਜੇਪੀ ਵੱਲ ਮੁੜ ਰਹੇ ਨੇ। ਇਸੇ ਨੂੰ ਕਹਿੰਦੇ ਨੇ ਜੀ ਰਾਤੋਂ ਰਾਤ ਤਿਆਰੀ, ਜੋ ਅਸਲ 'ਚ ਸਾਲਾਂ ਦੀ ਯੋਜਨਾ ਹੁੰਦੀ ਹੈ। ਤੇ ਸਰਕਾਰ ਹਰ ਵਾਰ ਆਉਂਦੀ ਹੈ, ਹਰ ਵਾਰ ਦਾਅਵੇ ਕਰਦੀ ਹੈ, ਪਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰਦੀ। ਤੇ ਜਿਸ ਕਾਰਨ ਲੋਕ ਸਰਕਾਰ ਤੋਂ ਹਰ ਵਾਰ ਤੰਗ ਹੁੰਦੇ ਨੇ, ਪਰ ਲੋਕ ਵੀ ਆਪਣੀ ਸਹੀ ਜੋ ਸਰਕਾਰ ਚੂਜ਼ ਨਹੀਂ ਕਰਦੇ, ਜਿਸ ਕਰਕੇ ਉਹ ਵੀ ਧੋਖਾ ਖਾ ਜਾਂਦੇ ਨੇ। ਤੇ ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਖਬਰ ਬਹੁਤ ਵੱਡੀ ਹੈ। ਕੱਲ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਐਲਾਨ ਕਰ ਦਿੱਤਾ, ਜਨਵਰੀ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਹੋਣੀ ਹੈ। ਹੁਣ ਧਿਆਨ ਨਾਲ ਸੁਣੋ, ਪੰਜਾਬ ਦੇ ਹਰ ਪਰਿਵਾਰ ਨੂੰ ਸਾਲ ਦੇ 10 ਲੱਖ ਰੁਪਏ ਤੱਕ ਮੁਫਤ ਕੈਸ਼ਲੈਸ ਇਲਾਜ, ਨਾ ਕੋਈ ਆਮਦਨ ਸੀਮਾ, ਨਾ ਗਰੀਬ ਅਮੀਰ ਦਾ ਫਰਕ। ਪਹਿਲਾਂ ਸੀ 5 ਲੱਖ, ਹੁਣ ਹੋ ਗਿਆ 10 ਲੱਖ। ਸਰਕਾਰੀ ਹਸਪਤਾਲ ਵੀ, ਸੂਚੀਬੱਧ ਨਿੱਜੀ ਹਸਪਤਾਲ ਵੀ, ਪੰਜਾਬ ਵੀ, ਚੰਡੀਗੜ੍ਹ ਵੀ। ਸਰਜਰੀ, ਆਈਸੀਯੂ, ਟੈਸਟ, ਦਵਾਈਆਂ ਸਭ ਕੁਝ ਕਵਰ। ਮਰੀਜ਼ ਇਲਾਜ ਕਰਵਾਏਗਾ, ਪੈਸਾ ਸਰਕਾਰ ਸਿੱਧਾ ਹਸਪਤਾਲ ਨੂੰ ਦੇਗੀ। ਇੱਕ ਸਿੰਗਲ ਫਲੋਟਰ ਕਾਰਡ ਪੂਰੇ ਪਰਿਵਾਰ ਲਈ। ਹੁਣ ਗੱਲ ਸਾਫ਼ ਹੈ ਜੀ, ਯੋਜਨਾ ਕਾਗਜ਼ਾਂ 'ਚ ਬਹੁਤ ਵਧੀਆ ਹੈ, ਅਸਲ ਇਮਤਿਹਾਨ ਲਾਗੂ ਕਰਨ ਦਾ ਹੋਏਗਾ। ਤੇ ਜੋ ਸਰਕਾਰ ਨੇ ਹੁਣ ਸਿਹਤ ਬੀਮਾ ਲਈ ਇੱਕ ਕਦਮ ਚੁੱਕਿਆ ਹੈ, ਤਾਂ ਦੇਖਣਾ ਹੈ ਕਿ ਸਰਕਾਰ ਇਸ ਕਦਮ ਤੇ, ਇਸ ਜੋ ਨਵਾਂ ਯੋਜਨਾ ਤੇ ਉਤਰਦੀ ਹੈ ਜਾਂ ਨਹੀਂ, ਲੋਕਾਂ ਦੇ ਨੂੰ ਜੋ ਦਾਅਵੇ ਕਰਦੀ ਹੈ ਪੂਰੇ ਕਰਦੀ ਹੈ ਜਾਂ ਨਹੀਂ। ਦੇਖਣਾ ਹੋਏਗਾ ਕਿ ਸਰਕਾਰ ਕਿੱਥੋਂ ਤੱਕ ਇਹ ਯੋਜਨਾ ਨੂੰ ਅੱਗੇ ਲੈ ਕੇ ਚੱਲਦੀ ਹੈ। ਤਾਂ ਹੁਣ ਆਉਂਦੇ ਹਾਂ ਤੀਜੀ ਤੇ ਸਭ ਤੋਂ ਸੰਵੇਦਨਸ਼ੀਲ ਖਬਰ ਤੇ। ਪੰਜਾਬ ਸਰਕਾਰ ਨੇ ਐਸਐਸਪੀ ਵਿਜੀਲੈਂਸ ਲਖਵੀਰ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ। ਇਹ ਉਹੀ ਅਫਸਰ ਨੇ ਜੀ ਜਿਨ੍ਹਾਂ ਦੀ ਅਗਵਾਈ 'ਚ 25 ਜੂਨ ਨੂੰ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ। ਹੁਣ ਸਵਾਲ ਇਹ ਹੈ, ਐਕਸ਼ਨ ਹੁਣ ਕਿਉਂ ਹੋਇਆ? ਸੂਤਰ ਕਹਿੰਦੇ ਨੇ ਅੰਮ੍ਰਿਤਸਰ ਦੇ ਇੱਕ ਨਾਮੀ ਸਮਾਜ ਸੇਵੀ ਖਿਲਾਫ ਕੇਸ ਹੋਣ ਦੇ ਬਾਵਜੂਦ ਕਾਰਵਾਈ ਨਹੀਂ ਹੋਈ। ਪਰ ਗੱਲ ਇੱਥੇ ਰੁਕਦੀ ਨਹੀਂ। ਸਵਾਲ ਇਹ ਹੈ ਜੀ ਕਿ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ ਜਾਂ ਕੁਝ ਕੇਸ ਤੇਜ਼ੀ ਨਾਲ ਚੱਲਦੇ ਨੇ ਅਤੇ ਕੁਝ ਫਾਈਲਾਂ 'ਚ ਹੀ ਰਹਿ ਜਾਂਦੇ ਨੇ? ਮਜੀਠੀਆ ਮਾਮਲਾ ਸਿਰਫ ਕਾਨੂੰਨੀ ਨਹੀਂ, ਸਿਆਸੀ ਸੰਦੇਸ਼ ਹੈ ਅਤੇ ਹੁਣ ਉਸੇ ਗ੍ਰਿਫਤਾਰੀ ਵਾਲੇ ਅਫਸਰ ਤੇ ਸਰਕਾਰੀ ਐਕਸ਼ਨ। ਇਹ ਸਫਾਈ ਹੈ ਜਾਂ ਦਬਾਅ, ਫੈਸਲਾ ਤੁਹਾਡਾ ਹੈ। ਸੋਚੋ ਜੇ ਇੱਕ ਪਾਸੇ ਬੀਜੇਪੀ ਚੁੱਪਚਾਪ ਜਗ੍ਹਾ ਬਣਾ ਰਹੀ ਹੈ, ਦੂਜੇ ਪਾਸੇ ਸਰਕਾਰ ਵੱਡੀਆਂ ਯੋਜਨਾਵਾਂ ਦਾ ਐਲਾਨ ਕਰ ਰਹੀ ਹੈ ਤੇ ਤੀਜੇ ਪਾਸੇ ਸਿਸਟਮ ਅੰਦਰਲੇ ਟਕਰਾਅ ਸਾਹਮਣੇ ਆ ਰਹੇ ਨੇ। ਇਹ ਤਿੰਨੇ ਖਬਰਾਂ ਅਲੱਗ ਨਹੀਂ ਹੈ, ਇਹ ਸਾਰੀਆਂ ਪੰਜਾਬ ਦੀ ਬਦਲਦੀ ਤਸਵੀਰ ਨੇ। ਹੁਣ ਦੇਖਣਾ ਹੈ ਕਿ ਬਦਲਾਅ ਲੋਕਾਂ ਲਈ ਹੋਵੇਗਾ ਜਾਂ ਨਹੀਂ। ਤੇ ਇਹ ਸੀ ਅੱਜ ਦੀ ਸਾਡੀ ਖਾਸ ਰਿਪੋਰਟ। ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਵੇਖਦੇ ਰਹੋ Punjabi Link Media. ਧੰਨਵਾਦ।